ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਪੰਜਾਬੀ ਭੈਣ ਭਰਾਵੋ, ਸਾਡੇ ਉੱਤੇ ਇੱਕ ਵਾਰੀ ਫੇਰ ਦੁੱਖਾਂ ਦਾ ਪਹਾੜ ਟੁੱਟ ਗਿਆ। ਬਹੁਤ ਹੀ ਮੰਦਭਾਗੀ ਖਬਰ ਆ। ਉੱਤੇ ਤੁਸੀਂ ਵੀਡੀਓ ਵੀ ਚੱਲਦੀ ਦੇਖ ਰਹੇ ਆ, ਫੋਟੋ ਵੀ ਦੇਖ ਰਹੇ ਆ। ਸਾਈਪ੍ਰੈਸ ਦੇ ਵਿੱਚ ਇੱਕ ਸਿੱਖੀ ਸਰੂਪ ਦੇ ਵਿੱਚ ਆਇਆ ਨੌਜਵਾਨ, ਜਿਹਦੀ ਮੌਤ ਹੋ ਚੁੱਕੀ ਆ, ਜਿਹਨੇ ਆਪਣੀ ਜੀਵਨ ਲੀਲਾ ਆਪਣੇ ਹੱਥੀਂ ਖਤਮ ਕੀਤੀ ਆ। ਇੱਕ ਮਾਪਿਆਂ ਦਾ ਪੁੱਤ, ਇੱਕ ਮਾਂ ਦੀਆਂ ਅੱਖਾਂ ਦਾ ਤਾਰਾ, ਪਿਓ ਦੇ ਜਿਗਰ ਦਾ ਟੋਟਾ, ਅੱਜ ਤੰਗ ਹੋ ਕੇ, ਪਰੇਸ਼ਾਨ ਹੋ ਕੇ, ਆਪਣੇ ਆਪ ਨੂੰ ਫਾਹਾ ਲਾ ਕੇ ਇਸ ਦੁਨੀਆ ਤੋਂ, ਇਸ ਕਾਇਨਾਤ ਤੋਂ ਅਲਵਿਦਾ ਹੋ ਗਿਆ। ਤੁਸੀਂ ਸਾਰੇ ਵੀਡੀਓ ਦੇਖ ਰਹੇ ਆ ਹਨਾ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਬੰਦਾ ਆਪਣੇ ਆਪ ਨੂੰ ਖਤਮ ਕਦੋਂ ਕਰਦਾ? ਜਦੋਂ ਉਹਨੂੰ ਲੱਗਦਾ ਕਿ ਮੇਰਾ ਸਾਰਾ ਹੀ ਕੁਝ ਖਤਮ ਹੋ ਗਿਆ, ਜਦੋਂ ਉਹਨੂੰ ਲੱਗਦਾ ਕਿ ਮੈਂ ਹੁਣ ਕਾਹੇ ਜੋਗਾ ਨਹੀਂ ਰਹਿ ਗਿਆ, ਕਿ ਮੇਰੇ ਗਿਆਂ ਹੀ ਇਸ ਦੁਨੀਆ ਤੋਂ ਮੇਰਾ ਛੁਟਕਾਰਾ ਹੋਣਾ, ਮੈਂ ਉੱਦਾਂ ਨਹੀਂ ਰਹਿ ਸਕਦਾ। ਆ ਫੋਟੋਆਂ ਤਸਵੀਰਾਂ ਸਾਡੇ ਭਰਾਵਾਂ ਤੋਂ ਭੇਜੀਆਂ ਗਈਆਂ। ਸਾਡਾ ਇਨਸਾਨੀਅਤ ਨਾਤੇ ਫਰਜ਼ ਬਣਦਾ ਸੀ, ਯੂਰਪ ਵਿੱਚ ਰਹਿੰਦੇ ਆ, ਜਦੋਂ ਵੀ ਕੋਈ ਮਾੜਾ ਚੰਗਾ ਕੋਈ ਵੀ ਗੱਲ ਹੁੰਦੀ ਆ, ਤੁਹਾਡੇ ਤੱਕ ਪਹੁੰਚਾਈ ਦੀ ਆ। ਇਸ ਵੀਰ ਬਾਰੇ ਪਤਾ ਲੱਗਾ ਤੇ ਸਾਈਪ੍ਰੈਸ ਵਾਲਿਓ, ਸੱਚ ਦਾ ਸਾਥ ਦਿਓ, ਝੂਠ ਨਾ ਬੋਲਿਓ। ਇੱਕ ਮਾਂ ਦਾ ਸ਼ਰਾਪ ਲੱਗਣਾ ਅਗਰ ਸੱਚ ਬੋਲਣ ਤੇ ਵੀ ਤੁਸੀਂ ਚੁੱਪ ਰਹੇ। ਪਤਾ ਲੱਗਾ ਜੀ ਇਹ ਜਿਹੜਾ ਵੀਰ ਹੈ, ਇਹ ਨੌਜਵਾਨ ਆ, ਸੱਤ ਲੱਖ ਰੁਪਈਆ ਲਾ ਕੇ ਚੰਗੇ ਭਵਿੱਖ ਦੀ ਭਾਲ ਵਾਸਤੇ ਸਾਈਪ੍ਰੈਸ ਦੇ ਵਿੱਚ ਆਇਆ ਸੀਗਾ ਤੇ ਇੱਥੇ ਉਹਦੀ ਜਿਹੜੀ ਸੈਲਰੀ ਆ ਚਾਰ ਪੰਜ ਲੱਖ, ਚਾਰ ਪੰਜ ਸੌ ਯੂਰੋ ਬਣਦੀ ਆ, ਚਾਰ ਸੌ ਯੂਰੋ, ਪੰਜ ਸੌ ਯੂਰੋ। ਪਤਾ ਨਹੀਂ ਕਿ ਕੀ ਅਣਬਣ ਹੋਈ ਆ, ਕੀ ਭਾਣਾ ਵਾਪਰਿਆ। ਤੇ ਤੁਸੀਂ ਆਪ ਸੋਚ ਕੇ ਵੇਖੋ ਕਿ ਇਹਨਾਂ ਚਾਰ ਪੰਜ ਸੌ ਯੂਰੋ ਦੇ ਨਾਲ ਸੱਤ ਲੱਖ ਰੁਪਈਆ ਕਦੋਂ ਲੱਥਣਾ, ਤੇ ਜਿਹੜਾ ਸੱਤ ਲੱਖ ਲਾਇਆ ਉਹ ਕਿੱਥੇ ਕਿੱਥੇ ਵੰਡਿਆ ਗਿਆ, ਸਾਈਪ੍ਰੈਸ ਵਿੱਚ ਕਿੰਨੇ ਲੱਗਦੇ ਆ ਵੀਜ਼ੇ ਇਸ ਤੇ, ਤੇ ਜਿਹੜਾ ਪਿੱਛੇ ਇੰਡੀਆ ਵਿਆਜ ਪੈਣ ਡਿਆ। ਪੂਰੇ ਇੱਕ ਡੇਢ ਮਹੀਨੇ ਬਾਅਦ ਇਸ ਵੀਰ ਦੀ, ਇਸ ਬੱਚੇ ਦੀ ਮੌਤ ਹੋ ਚੁੱਕੀ ਆ। ਮੈਂ ਇਸ ਗੱਲ ਤੋਂ ਬੜਾ ਖਫਾ, ਇਸ ਗੱਲ ਤੋਂ ਬਹੁਤ ਦੁਖੀ ਆ ਕਿ ਹੁਣ ਇਹਦੀ ਬਾਡੀ ਜਾਣੀ ਆ, ਹੁਣ ਆਲੇ ਦੁਆਲੇ ਵੀਡੀਓ ਪੈਣੀਆਂ, ਹੁਣ ਇਸ ਵੀਰ ਦੀ ਵੀਡੀਓ ਦੇ ਸੈਡ Song ਲੋਕ ਲਾ ਕੇ ਕਿ ਚਾਰ ਕੇ ਦਿਨ ਅਸੀਂ ਪਿੱਟਣਾ, ਰੋਣਾ, ਕਰਲਾਉਣਾ। ਕਹਿੰਦਾ ਖੁਸਰਾ ਨਾ ਮਾਰੋ, ਖੁਸਰੇ ਦੀ ਮਾਂ ਮਾਰੋ। ਜਦੋਂ ਤੁਹਾਨੂੰ ਸਾਈਪ੍ਰੈਸ ਵਾਲੇ ਵੀਰੋ ਪਤਾ ਕਿ ਤੁਸੀਂ ਇਸ ਦੇਸ਼ ਵਿੱਚ ਕੰਮ ਕਾਰ ਕਿੱਦਾਂ ਦੇ ਆ, ਕਿੰਨੀ ਸੈਲਰੀ ਆ, ਕਿੰਨਾ ਪੈਸਾ ਲੱਗਦਾ ਵਾ, ਕਿੱਥੇ ਕਿੱਥੇ ਪੈਸਾ ਵੰਡਿਆ ਜਾਂਦਾ, ਕਿਉਂ ਨਹੀਂ ਤੁਸੀਂ ਮੇਰੇ ਵੀਰ ਇੰਡੀਆ ਆਉਣ ਤੋਂ ਪਹਿਲਾਂ ਕਿਸੇ ਨਾਲ ਸਲਾਹ ਕਰਦੇ, ਤੇ ਜਾਂ ਜਿਹੜੇ ਵੀਰ ਉੱਥੇ ਰਹਿੰਦੇ ਆ ਕਿਉਂ ਨਹੀਂ ਇਹੋ ਜਿਹੀਆਂ ਵੀਡੀਓ ਪਾਉਂਦੇ ਬਈ ਜਿੱਦਾਂ ਪੁਰਤਗਾਲ ਵਿੱਚ ਪੇਪਰ ਬੰਦ ਕਰ ਦਿੱਤੇ ਗਏ, ਬੁਰਾ ਹਾਲ ਹੋ ਗਿਆ ਵਾ, ਇੱਦਾਂ ਸਾਈਪ੍ਰੈਸ ਦੇ ਵਿੱਚ ਵੀਡੀਓ ਵੇਖ ਵੇਖ ਕੇ, ਫੋਟੋਆਂ ਵੇਖ ਵੇਖ ਕੇ ਆਪਣੀਆਂ ਜ਼ਮੀਨਾਂ ਗਹਿਣੇ ਪਾ ਕੇ, ਆਪਣੇ ਪੈਸੇ ਗਹਿਣੇ ਪਾ ਆਪਣੇ ਲਾ ਕੇ, ਮਾਂ ਪਿਓ ਨੂੰ ਤੰਗ ਪਰੇਸ਼ਾਨ ਕਰਕੇ ਤੁਸੀਂ ਆਉਂਦੇ ਆ। ਕਿੱਡੀ ਦੁੱਖ ਦੀ ਗੱਲ ਆ ਕਿ ਅੱਜ ਉਹਨਾਂ ਦੇ ਚਾਰ ਰੀਝਾਂ ਨਹੀਂ ਪੂਰੇ ਹੋਏ ਤੇ ਅਗਲਿਆਂ ਦਾ ਪੁੱਤ ਚਲ ਗਿਆ। ਪਰ ਇੱਥੇ ਸਾਡੀ ਕਮਿਊਨਿਟੀ ਦੀ ਵੀ ਬਹੁਤ ਤਗੜੀ ਗਲਤੀ ਆ ਕਿ ਲਗਾਤਾਰ ਸਾਈਪ੍ਰੈਸ ਲੋਕ ਆ ਰਹੇ ਆ, ਜਿਹੜੇ ਹੁਣ ਆਹ ਦੋ ਨੰਬਰ ਦਾ ਕੰਮ ਕਰਦੇ, ਇਹਨਾਂ ਦੀਆਂ ਦੁਕਾਨਾਂ ਚੱਲਦੀਆਂ, ਇਹਨਾਂ ਨੇ ਵਿਖਾਉਣਾ ਕੁਝ ਹੋਰ ਆ, ਕਰਾਉਣਾ ਕੁਝ ਹੋਰ ਆ, ਦਿਖਾਉਣਾ ਕੁਝ ਹੋਰ ਆ। ਅੱਜ ਇੱਕ ਪੁੱਤ ਦੀ ਅਰਥੀ ਪਿੰਡ ਪਹੁੰਚੀ ਆ ਤੇ ਦੂਜੇ ਦੀ ਤਿਆਰ ਹੋ ਗਈ ਆ। ਇਹ ਹੋ ਕੀ ਰਿਹਾ, ਇਹ ਚੱਲ ਕੀ ਰਿਹਾ? ਕਿਤੇ ਨਾ ਕਿਤੇ ਉਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਕੀ ਮੇਰੇ ਵਰਗੇ ਤੁਹਾਡੇ ਵਰਗੇ ਇਹੋ ਕਰਨਗੇ, ਠੀਕ ਆ ਜੀ, ਸੌ ਸੌ ਯੂਰੋ ਪਾ ਕੇ ਬਾਡੀ ਭੇਜ ਦਿਓ, ਜਿਹੜਾ ਉਹਦਾ ਸੱਤ ਲੱਖ ਰੁਪਈਆ ਲੱਗਾ ਉਹ ਲਵਾ ਦਿਓ, ਦੋ ਚਾਰ ਦਿਨ ਰੋ ਲਿਓ। ਇਹ ਰੋਣਾ ਧੋਣਾ ਹਮੇਸ਼ਾ ਲਈ ਮੇਰੇ ਵੀਰ ਬੰਦ ਕਰੋ। ਕੁਝ ਕੋਈ ਰੱਬ ਦਾ ਖੌਫ ਖਾਓ, ਕੋਈ ਰੱਬ ਦੇ ਜੀ ਕੁਝ ਹੋਣਗੇ ਜਿਹੜੇ ਸੱਚ ਦਾ ਸਾਥ ਦੇਣਗੇ, ਜਿਹੜੇ ਵੀਡੀਓ ਪਾ ਕੇ ਦੱਸਣਗੇ ਵੀ ਇਸ ਵੀਰ ਨਾਲ ਕੀ ਹੋਇਆ। ਮੈਂ ਤੇ ਯੂਰਪ ਵਿੱਚ ਬੈਠਾ ਇਸ ਚੀਜ਼ ਦਾ ਦੁੱਖ ਮਨਾਊਂਗਾ ਕਿ ਮੇਰਾ ਖਿਆਲ ਇਹ ਪਹਿਲਾ ਕੇਸ ਮੇਰੀਆਂ ਅੱਖਾਂ ਦੇ ਸਾਹਮਣੇ ਆਇਆ ਜਾਂ ਕਿੰਨ ਦੇਖੋ ਖੂਹ ਦੇ ਖੂਹ ਦੇ ਵਿੱਚ ਉਹ ਲਮਕ ਕੇ ਉਹ ਬੱਚੇ ਦੇ ਮਨ ਵਿੱਚ ਕੀ ਆਉਂਦੀ ਹੋਊਗੀ। ਅਜੇ ਕਿੰਨੀ ਕੁ ਉਮਰ ਹੈ, ਤੇਈ ਚੌਵੀ ਸਾਲ ਉਮਰ ਆ, ਕਿੱਦਾਂ ਉਹਨੇ ਖੂਹ ਦੇ ਵਿੱਚ ਰੱਸਾ ਬੰਨ੍ਹਿਆ, ਕਿੱਦਾਂ ਉਹਦੇ ਮਨ ਵਿੱਚ ਗੱਲ ਚੱਲਦੀ ਰਹੀ, ਕਿੱਡਾ ਉਹਦਾ ਜਿਗਰਾ ਹੋਊਗਾ ਕਿ ਜਿਹਨੇ ਇਹ ਪਰਵਾਹ ਹੀ ਨਹੀਂ ਕੀਤੀ ਕਿ ਮੈਂ ਆਪਣੀ ਮੌਤ ਨੂੰ ਆਪੇ ਗਲੇ ਲਾ ਰਿਹਾ। ਆ ਵੀਡੀਓ ਬੜੀ ਇਤਰਾਜ਼ਯੋਗ ਆ। ਮੇਰਾ ਖਿਆਲ ਨਹੀਂ ਕਿ ਯੂਰਪ ਵਿੱਚ ਕਦੇ ਬਹੁਤ ਘੱਟ ਚਾਂਸ ਹੋਣਗੇ ਕਿ ਕੋਈ ਇੰਨਾ ਤੰਗ ਪਰੇਸ਼ਾਨ ਹੋ ਜੇ ਕਿ ਆਪਣੀ ਆਪਣੀ ਜੀਵਨ ਲੀਲਾ ਖਤਮ ਕਰ ਲਏ। ਬੜੀ ਦੁੱਖ ਦੀ ਗੱਲ ਆ। ਬਾਕੀ ਮੇਰੇ ਵੀਰ ਹੋਰ ਵੀ ਵੀਡੀਓ ਪੈ ਰਹੀਆਂ ਵਾ, ਕਮੈਂਟ ਕਰਕੇ ਦੱਸਿਓ ਕਿ ਇਹ ਜਿਹੜੇ ਬੱਚੇ ਨਾਲ ਕੀ ਵੀਰ ਨਾਲ ਭਾਣਾ ਵਾਪਰਿਆ, ਕੀ ਅੱਗੇ ਦਾ ਹੋਣਾ, ਇਸ ਤੋਂ ਬਾਅਦ ਕੀ ਇਹਦੀ ਵਾਰੀ, ਇਹ ਵੀ ਜ਼ਰੂਰ ਦੱਸਿਓ। ਤੇ ਇਹ ਹੋ ਕਿਉਂ ਰਿਹਾ, ਇਹ ਕਿੱਦਾਂ ਰੁਕ ਸਕਦਾ, ਇਹਦਾ ਹੱਲ ਕੀ ਆ? ਇਹ ਚੀਜ਼ਾਂ ਗੌਰ ਕਰਨ ਵਾਲੀਆਂ। ਕਦੇ ਯੂਰਪ ਵਿੱਚ ਸੁਣਿਓ ਤੁਸੀਂ ਕਿ ਰੋਟੀ ਕਮਾਉਣ ਸਾਰੇ ਆਏ ਆ, ਢਿੱਡ ਸਾਰਿਆਂ ਨੂੰ ਲੱਗਾ, ਭਾਵੇਂ ਤੁਸੀਂ ਦਸ ਰੋਟੀਆਂ ਨਾਲ ਢਿੱਡ ਭਰ ਲਓ, ਭਾਵੇਂ ਇੱਕ ਨਾਲ ਭਰ ਲਓ, ਢਿੱਡ ਭਰਨਾ, ਪਰ ਢਿੱਡ ਇਹੋ ਜਿਹਾ ਟੋਇਆ ਨਾ ਬਣਾਓ ਕਿ ਤੁਹਾਡਾ ਭਰਨ ਤੇ ਨਾ ਆਵੇ। ਕਿਸੇ ਦਾ ਘਰ ਖਾਧਿਆਂ, ਕਿਸੇ ਦੇ ਪੈਸੇ ਖਾਧਿਆਂ, ਕਿਸੇ ਦਾ ਕੁਝ ਕੀਤਿਆਂ ਕੁਛ ਨਹੀਂ ਗਾ ਬਣਨਾ। ਇਹ ਤੇ ਸਾ ਭਾਵੇਂ ਤੁਸੀਂ ਦੱਸੋ ਚਾਹੇ ਨਾ ਦੱਸੋ, ਇਹ ਤੇ ਕਲੀਅਰ ਆ ਨਾ ਕਿ ਉਹ ਬੱਚਾ ਤੰਗ ਪਰੇਸ਼ਾਨ ਹੋ ਕੇ ਪੂਰਾ ਹੋਇਆ, ਉਹਦਾ ਜਾਣ ਨੂੰ ਜੀਅ ਨਹੀਂ ਕਰਦਾ ਹੋਊਗਾ। ਉਹਨੇ ਵੀ ਪੈਸੇ ਕਮਾ ਕੇ ਆਪਣੇ ਮਾਂ ਪਿਓ ਨੂੰ ਮਿਲਣਾ ਸੀਗਾ, ਆਪਣੇ ਵਿਆਹ ਸ਼ਾਦੀਆਂ ਕਰਾਉਣੇ ਸੀ, ਆਪਣੇ ਕਈ ਚਾਅ ਕਈ ਸੁਪਨੇ, ਘਰ ਬਣਾਉਣਾ, ਸਭ ਕੁਝ ਕਰਨਾ ਹਨਾ। ਪਰ ਕਿਤੇ ਨਾ ਕਿਤੇ ਨਾ ਜਿਹੜੇ ਵੀ ਯੂਰਪ ਵਿੱਚ ਮੇਰੇ ਵੀਰ ਰਹਿੰਦੇ ਨਾ, ਜ਼ਰੂਰ ਵੀਡੀਓ ਪਾਇਆ ਕਰੋ ਕਿ ਭਾਈ ਇੱਥੇ ਆਉਣ ਤੋਂ ਪਹਿਲਾਂ ਇੱਥੇ ਕਿੰਨਾ ਪੈਸਾ ਲੱਗਦਾ ਵਾ, ਕਿੰਨਾ ਤੁਸੀਂ ਕਿੰਨੇ ਚਿਰ 'ਚ ਤੁਸੀਂ ਕਮਾ ਸਕਦੇ ਆ, ਕਿੰਨਾ ਕੁ ਔਖਾ ਵਾ ਕਮਾਉਣਾ। ਬਿਲਕੁਲ ਸਹੀ ਆ ਕਿ ਕੁਝ ਵੀਰ ਦੱਸਦੇ ਕਿ ਚਾਰ ਲੱਖ ਲੱਗਦਾ, ਕੁਝ ਕੁਝ ਦੱਸਦੇ, ਕੁਝ ਕਿੱਦਾਂ ਕੁਝ ਦੱਸਦੇ ਆ, ਪਰ ਤੁਸੀਂ ਜਿੰਨੇ ਮਰਜ਼ੀ ਲੱਗਦੇ, ਕਿਉਂਕਿ ਇਹ ਤੈਅ ਨਹੀਂਗਾ। ਜਦੋਂ ਤੁਹਾਡੀ ਗੱਲ ਹੁੰਦੀ ਉਦੋਂ ਅਸੀਂ ਤੁਸੀਂ ਵਿੱਚ ਨਹੀਂ ਗੇ ਹੁੰਦੇ, ਪਰ ਇਹ ਜ਼ਰੂਰ ਸੱਚ ਦੱਸਿਆ ਕਰੋ ਕਿ ਚਾਰ ਪੰਜ ਸੌ ਯੂਰੋ ਦੇ ਨਾਲ, ਵੀਹ ਪੱਚੀ ਹਜ਼ਾਰ ਦੇ ਨਾਲ, ਉਹਦੇ ਵਿੱਚ ਘਰ ਦਾ ਕਿਰਾਇਆ ਵੀ ਆ, ਰੋਟੀ ਪਾਣੀ ਵੀ, ਟੈਲੀਫੋਨਾਂ ਦੇ ਬਿੱਲ ਵੀ ਆ, ਸਾਰਾ ਕੁਝ ਆ, ਉਹਦੇ ਉਹ ਪੈਸੇ ਕਦੋਂ ਪੂਰੇ ਹੋਣੇ ਆ, ਇਹ ਜ਼ਰੂਰ ਦੱਸਿਆ ਕਰੋ। ਕਿੰਨੀ ਸੈਲਰੀ ਆ, ਕਿੰਨਾ ਕੁ ਬੰਦਾ ਕਮਾ ਸਕਦਾ। ਪਰ ਇੰਨਾ ਜ਼ਰੂਰ ਪਤਾ ਵਾ ਕਿ ਇੱਕ ਮਾਂ ਦਾ ਪੁੱਤ ਤੰਗ ਪਰੇਸ਼ਾਨ ਹੋ ਕੇ ਇੰਨਾ ਯੂਰੋਆਂ, ਇੰਨਾ ਡਾਲਰਾਂ, ਪਾਉਂਡਾਂ ਦੀ ਖਾਤਰ ਭੇਟ ਚੜ੍ਹ ਗਿਆ। ਉਹ ਮਾਂ ਜਦੋਂ ਬਾਕਸ ਖੋਲੂਗੀ ਨਾ ਪੁੱਤ ਦੀ ਲਾਸ਼ ਵੇਖ ਕੇ, ਪਹਿਲਾਂ ਉਹ ਡਾਲਰ ਪਾਉਂਡ ਯੂਰੋ ਨਹੀਂ ਵੇਖੂਗੀ, ਪਹਿਲਾਂ ਰੋਊਗੀ, ਕਰਲਾਊਗੀ, ਮੇਰੇ ਢਿੱਡੋਂ ਜੰਮਿਆ, ਅੱਜ ਮੈਂ ਆਪਣੇ ਹੱਥੀਂ ਸੰਸਕਾਰ ਕਰਨ ਲੱਗੀ ਹਾਂ ਤੇ ਕਿਹੜੀ ਗੱਲੋਂ ਕਰਨ ਲੱਗੀ ਹਾਂ। ਓਏ ਕੋਈ ਰੱਬ ਦਾ ਖੌਫ ਖਾਓ, ਓਏ ਕੋਈ ਤਰਸ ਕਰੋ, ਕੋਈ ਰਹਿਮ ਕਰੋ। ਉਹ ਬੱਚੇ।